Haryana ਸਰਕਾਰ ਵੱਲੋਂ ਪੰਜਾਬ ਦੇ ਕਿਸਾਨਾਂ ਨੂੰ ਰੋਕਣ ਦੀ ਪੁਰਜੋਰ ਕੋਸ਼ਿਸ਼ ਕੀਤੀ ਗਈ ਸੀ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਦੇ ਇੱਥੇ ਪ੍ਰਬੰਧ ਕੀਤੇ ਗਏ ਸੀ। ਇਹ ਤੁਸੀਂ ਵੇਖ ਸਕਦੇ ਹੋ ਘੱਗਰ ਦਾ ਜਿਹੜਾ ਪੁਲ ਹੈ, ਹਰਿਆਣਾ ਪੰਜਾਬ ਨੂੰ ਵੰਡਦਾ ਹੈ, ਬਾਰਡਰ ਮੰਨਿਆ ਜਾ ਸਕਦਾ ਹੈ। ਇਸ ਸ਼ੰਭੂ ਬਾਰਡਰ ਦੇ ਉੱਤੇ ਤੁਸੀਂ ਵੇਖੋ ਕਿ ਵਰੁਣ ਇੱਥੇ ਵਾਟਰ ਕੈਨਨ ਜਿਹੜਾ ਉਹ ਲਾਇਆ ਹੋਇਆ ਸੀ ਕਿਸਾਨਾਂ ਦੇ ਉੱਤੇ ਪਾਣੀ ਦੀ ਬੁਛਾਰਾ ਕਰਨ ਲਈ, ਤੇ ਦੂਜੀ ਗੱਡੀ ਛੋਟੀ ਵਾਟਰ ਕੈਨਨ ਵੀ ਉੱਥੇ ਖਲੋਤੀ ਹੈ, ਤੇ ਨਾਲੇ ਫਾਇਰ ਬ੍ਰਿਗੇਡ ਦੀ ਗਾੜੀਆਂ ਵੀ ਇੱਥੇ ਨੇ ਤਾਂ ਕਿ ਪਾਣੀ ਨਾ ਮੁੱਕੇ, ਪੂਰੇ ਪਾਣੀ ਦੇ ਬੰਦੋਬਸਤ ਕੀਤਾ ਗਿਆ ਸੀ। ਤੇ ਬੁਲਡੋਜ਼ਰ ਜਿਹੜੇ ਸੀਗੇ, ਬੁਲਡੋਜ਼ਰ ਲਿਆਂਦੇ ਗਏ ਸੀ ਇੱਥੇ ਰਸਤੇ 'ਚ ਖੜਾਉਣ ਦੇ ਲਈ। ਇਹ ਟਰੱਕ ਦੇ ਉੱਤੇ ਬੁਲਡੋਜ਼ਰ ਇੱਥੇ ਲਿਆਇਆ ਗਿਆ ਸੀ, ਕਰੇਨ ਤੋਂ ਇਹਨੂੰ ਨੀਚੇ ਲਾ ਕੇ ਸੜਕ ਨੂੰ ਜਾਮ ਕਰਨ ਦਾ ਇੱਕ ਬੰਦੋਬਸਤ ਕੀਤਾ ਗਿਆ ਸੀ। ਲੇਕਿਨ ਪੰਜਾਬ ਦੇ ਕਿਸਾਨਾਂ ਦੀ ਹੱਲਾਸ਼ੇਰੀ ਦੇ ਨਾਲ ਇਹ ਸਾਰੀ ਚੀਜ਼ਾਂ ਨੂੰ ਦਰਕਿਨਾਰ ਕਰ ਦਿੱਤਾ ਗਿਆ। ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਵੱਲੋਂ ਜਿਹੜੇ ਟਰੈਕਟਰ ਟਰਾਲੀਆਂ ਨੇ ਉਹ ਲਗਾਤਾਰ ਆ ਰਹੇ ਨੇ ਤੇ ਪੂਰੇ ਜੈਕਾਰੇ ਦੇ ਨਾਲ ਕਿਸਾਨ ਦਿੱਲੀ ਵੱਲ ਵੱਧ ਰਹੇ ਨੇ। ਲੇਕਿਨ ਜਿਹੜੀ ਹਰਿਆਣਾ ਸਰਕਾਰ ਦਾ ਬੰਦੋਬਸਤ ਸੀਗਾ ਉਹ ਇੱਥੇ ਧਰਾ ਤਰਾਇਆ ਰਹਿ ਗਿਆ ਸੀ ਕਿ ਜਿੰਨੇ ਵੀ ਇੱਥੇ ਬੰਦੋਬਸਤ ਸੀ ਉਹ ਕਿਸਾਨਾਂ ਨੂੰ ਉਹਨਾਂ ਨੂੰ ਸਾਰਿਆਂ ਨੂੰ ਇੱਕ ਪਾਸੇ ਕਰ ਦਿੱਤਾ। ਤੇ ਹੋਰ ਵੀ ਤਸਵੀਰਾਂ ਤੁਹਾਨੂੰ ਅਸੀਂ ਵਿਖਾਵਾਂਗੇ ਕਿ ਇੱਥੇ ਕਿਵੇਂ ਕਰੇਨਾਂ ਤੇ ਡੰਪਰ ਇੱਥੇ ਲਿਆਏ ਗਏ ਸੀ। ਇਹਦੇ ਮਿੱਟੀ ਦੀ ਸੁੱਟਣ ਦਾ ਇੱਕ ਪ੍ਰੋਗਰਾਮ ਇੱਥੇ ਕੀਤਾ ਗਿਆ ਸੀ ਕਿ ਮਿੱਟੀ ਸੁੱਟ ਕੇ ਕਿਸਾਨਾਂ ਨੂੰ ਇੱਥੇ ਰੋਕ ਦਿੱਤਾ ਜਾਵੇ। ਇਹ ਕਰੇਨ ਇੱਥੇ ਖਲੋਤੀ ਹੈ ਤੇ ਡੰਪਰ ਮਿੱਟੀ ਦੇ ਭਰ ਕੇ ਇੱਥੇ ਲਿਆਂਦੇ ਗਏ ਸੀ ਤਾਂ ਕਿ ਕਿਸਾਨ ਜਿਹੜੇ ਉਹ ਹਰਿਆਣਾ ਦੀ ਸੀਮਾ ਦੇ ਵਿੱਚ ਦਾਖਲ ਨਾ ਹੋ ਸਕਣ। ਲੇਕਿਨ ਜਿਹੜੇ ਪੰਜਾਬ ਦੇ ਜਿਹੜੇ ਕਿਸਾਨ ਹੈ ਉਹਨਾਂ ਨੂੰ ਸਾਰੀ ਚੀਜ਼ਾਂ ਨੂੰ ਦਰਕਿਨਾਰ ਕਰ ਦਿੱਤਾ। ਇਹ ਜਿਵੇਂ ਇੱਥੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ, ਬੁਲਡੋਜ਼ਰ, ਵਾਟਰ ਕੈਨਨ, ਕਰੇਨਾ ਸਾਰੀ ਲਿਆਂਦੀ ਗਈ ਸੀ, ਤੇ ਕਿਸਾਨਾਂ ਨੂੰ ਕਿਵੇਂ ਇਨ ਚੀਜ਼ਾਂ ਨੂੰ ਇੱਥੋਂ ਪਾਸੇ ਲਾਇਆ?
ਦੇਖੋ ਜੀ, ਕਿਸਾਨਾਂ ਦਾ ਹੱਕ ਹੈ, ਉਹਨਾਂ ਦਾ ਐਜੀਟੇਸ਼ਨ ਚੱਲ ਰਿਹਾ, ਉਹਨਾਂ ਜਿਹੜੇ ਬਿੱਲ ਆਏ ਨੇ ਬਹੁਤ ਗਲਤ ਨੇ, ਕਿਸਾਨ ਮਾਰੂ ਨੇ, ਇਹ ਰੋਕਣਾ ਗਲਤ ਹੈ। ਅਸੀਂ ਲੋਕਤੰਤਰ ਦੇ ਵਿੱਚ ਰਹਿੰਦੇ ਹਾਂ, ਸਾਨੂੰ ਲੋਕਤੰਤਰ ਦੇ ਹਿਸਾਬ ਨਾਲ ਐਜੀਟੇਸ਼ਨ ਕਰਨ ਦੀ ਇਜਾਜ਼ਤ ਹੋਣੀ ਚਾਹੀਦੀ ਹੈ। ਇਹ ਜੋ ਕੀਤਾ ਸੀ ਹਰਿਆਣਾ ਸਰਕਾਰ ਨੇ ਬਹੁਤ ਜ਼ਿਆਦਾ ਗਲਤ ਕੀਤਾ ਸੀਗਾ। ਕਿਸਾਨਾਂ ਨੇ ਅਮਨ ਪਸੰਦ ਤਰੀਕੇ ਨਾਲ ਉਸ ਨੂੰ ਪਰੇ ਕਰਕੇ ਆਪਣਾ ਲਾਂਘਾ ਖੋਲ੍ਹ ਲਿਆ ਤੇ ਅੱਗੇ ਦਿੱਲੀ ਨੂੰ ਚਾਲੇ ਪਾ ਦਿੱਤੇ ਨੇ।
ਕਿਸਾਨਾਂ ਨੂੰ ਅਮਨ ਪਸੰਦ ਤਰੀਕੇ ਦੇ ਨਾਲ ਤਮਾਮ ਜਿਹੜੀ ਬਾਧਾਵਾਂ ਸੀ ਉਹ ਦੂਰ ਕਰ ਦਿੱਤੀ। ਕ੍ਰੇਨ, ਬੁਲਡੋਜ਼ਰ, ਡੰਪਰ, ਕੋਈ ਵੀ ਚੀਜ਼, ਵਾਟਰ ਕੈਨਨ ਕਿਸਾਨਾਂ ਦੇ ਰਾਸਤਾ ਨਹੀਂ ਰੋਕ ਸਕੀ ਤੇ ਕਿਸਾਨਾਂ ਨੂੰ ਦਿੱਲੀ ਵੱਲੋਂ ਚਾਲਾ ਪਾ ਦਿੱਤਾ ਹੈ। ਹੁਣ ਕਿਸਾਨ ਦਿੱਲੀ ਜਾਣ ਦੇ ਉੱਤੇ ਪੂਰੀ ਤਰ੍ਹਾਂ ਕਾਇਮ ਹੈ। ਹੁਣ ਵੇਖਣਾ ਹੋਏਗਾ ਕਿ ਕਿਸਾਨ ਦਿੱਲੀ ਪਹੁੰਚਣਗੇ ਤੇ ਉੱਥੇ ਜਾ ਕੇ ਉਹਨਾਂ ਦਾ ਅੰਦੋਲਨ ਕੀ ਰੁਖ ਲਵੇਗਾ। ਕੈਮਰਾਮੈਨ ਸੁਖਜਿੰਦਰ ਸਿੰਘ ਦੇ ਨਾਲ Rajesh Chauhan, Living India News, Shambhu border.